ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਮੈਂ ਸੁਖਵੀਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਆਪਾਂ ਵਧੀਆ ਠੀਕ ਠਾਕ ਹਾਂ ਜੀ ਵਾਹਿਗੁਰੂ ਦੀ ਕਿਰਪਾ ਨਾਲ, ਤੇ ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਜੀ ਅੱਜ ਹੈਗਾ ਜੀ ਐਤਵਾਰ ਦਾ ਦਿਨ, ਸ਼ਾਮ ਦੇ ਵੱਜ ਗਏ ਆ ਜੀ 6:45 ਦਾ ਟਾਈਮ ਹੋ ਗਿਆ। ਸ਼ਾਇਦ ਸਕੂਲ ਦਾ ਕੰਮ ਕਰੀ ਜਾਂਦਾ ਤੇ ਆਪਾਂ ਛੋਟਾ ਜਿਹਾ ਜੀ ਇੱਕ ਕੋਸ਼ਿਸ਼ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅੱਜ, ਤੇ ਦਿਖਾਉਣੇ ਆ ਤੁਹਾਨੂੰ, ਤੇ ਹੋ ਸਕਦਾ ਜੀ ਮੇਰੇ ਭੈਣਾਂ ਨੂੰ ਭਰਾਵਾਂ ਨੂੰ ਪਸੰਦ ਆਵੇ। ਤੇ ਜਿਹੜੇ ਮੇਰੇ ਨਵੇਂ ਵੀਵਰਸ ਜੁੜਦੇ ਆ ਜੀ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ। ਤੇ ਇਹ ਜੋ ਆਪਾਂ ਤੁਹਾਨੂੰ ਅੱਜ ਨੁਸਖਾ ਦੱਸਣ ਲੱਗੇ ਆ, ਇਹ ਗਰਮੀ 'ਚ ਸਾਰੇ ਹੀ ਘਰਾਂ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕੀ ਬਣਾਉਣ ਲੱਗੇ ਹਾਂ। ਆਪਾਂ ਵੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰਦੇ ਹਾਂ, ਤੇ ਆਪਾਂ ਮੋਬਾਇਲ 'ਤੇ ਵੇਖਿਆ ਸੀਗਾ ਜੀ, ਤੇ ਦਿਖਾਉਣੀ ਹੈ ਫਿਰ ਤੁਹਾਨੂੰ ਆਪਾਂ। ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਜੀ ਇੱਕ ਆਪਾਂ ਆਹ ਖਾਲੀ ਡੱਬਾ ਲੈ ਲੈਣਾ ਜੀ, ਪਲਾਸਟਿਕ ਦਾ ਖਾਲੀ ਡੱਬਾ ਵੀ ਇਹਦਾ ਢੱਕਣ ਲੱਗਦਾ ਹੋਵੇ ਜੀ ਇਸ ਤਰ੍ਹਾਂ ਉੱਤੇ। ਪਹਿਲਾਂ ਆਪਾਂ ਢੱਕਣ ਪਾਸੇ ਕਰ ਲਾਂਗੇ ਤੇ ਢੱਕਣ ਵਾਲਾ ਹੀ ਲੈਣਾ ਗਾ ਜਦੋਂ ਵੀ ਤੁਸੀਂ ਡੱਬਾ ਲੈਣਾ ਗਾ, ਠੀਕ ਹੈ। ਖਾਲੀ ਹੋਵੇ, ਪਲਾਸਟਿਕ ਦਾ ਹੋਵੇ, ਕੱਚ ਦਾ ਨਾ ਹੋਵੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲੈਣਾ ਜੀ ਨਮਕ, ਠੀਕ ਹੈ ਜੀ। ਤੇ ਨਮਕ ਦੇ 4 ਚਮਚੇ ਪਾਉਣੇ ਹੈਗੇ, 4 ਚਮਚੇ ਨਮਕ ਦੇ ਪਾਉਣੇ, 4 ਪਾ ਲਓ, 3 ਪਾ ਲਓ, ਜੋ ਜਿੰਨੀ ਤੁਹਾਡੀ ਸ਼ਰਧਾ। ਤੇ ਉਸ ਤੋਂ ਬਾਅਦ ਆਪਾਂ ਪਾਉਣਾ ਜੀ ਡੈਟੋਲ, ਇਸ ਤਰ੍ਹਾਂ ਇਹ ਮਿਲ ਜਾਂਦੀ ਛੋਟੀ ਜਿਹੀ ਸੀਸੀ ਤੁਸੀਂ ਲੈ ਕੇ। ਤੇ ਉਸ ਤੋਂ ਬਾਅਦ ਪਾਉਣਾ ਜੀ ਡੈਟੋਲ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਾਉਣਾ ਜੀ ਗੁਲਾਬ ਜਲ, ਇਹ ਵੀ ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦਾ, ਛੋਟੀ ਜਿਹੀ ਪੈਕਿੰਗ ਤੁਸੀਂ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਪਾਉਣਾ ਜੀ ਇੱਕ ਸ਼ੈਂਪੂ, ਕੋਈ ਵੀ ਸ਼ੈਂਪੂ ਦਾ ਪਾਊਚ ਤੁਸੀਂ ਲਿਆ ਸਕਦੇ ਹੋ। ਆਪਣੇ ਕੋਲ ਕਲੀਨਿਕ ਪਲੱਸ ਸੀਗਾ, ਆਪਾਂ ਕਲੀਨਿਕ ਪਲੱਸ ਲਿਆਂਦਾ ਜੀ। ਤੇ ਉਸ ਤੋਂ ਬਾਅਦ ਲੈ ਲੈਣਾ ਜੀ ਫਰਨੈਲ ਦੀਆਂ ਗੋਲੀਆਂ, ਇਹ ਵੀ ਆਪਣੇ ਕੋਲੇ ਘਰਾਂ ਦੇ ਵਿੱਚ ਆਮ ਹੀ ਅਕਸਰ ਪਈਆਂ ਹੁੰਦੀਆਂ, ਕਿਉਂਕਿ ਜੀ ਫਰਨੈਲ ਦੀਆਂ ਗੋਲੀਆਂ ਤਾਂ ਤੁਹਾਨੂੰ ਕਈ ਗੱਲਾਂ ਬਾਤਾਂ ਫਰਨੈਲ ਦੀਆਂ ਗੋਲੀਆਂ ਦੀਆਂ, ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਹੁਣ ਇਹ ਸਾਰੇ ਕਾਸੇ ਨੂੰ ਕਿਸ ਤਰ੍ਹਾਂ ਆਪਾਂ ਬਣਾਉਣਾ ਤੇ ਕਿਸ ਤਰ੍ਹਾਂ ਇਹਨੂੰ ਸਾਰੀ ਆਪਾਂ ਮਟੀਰੀਅਲ ਤਿਆਰ ਕਰਨਾ, ਇਹ ਤੁਹਾਨੂੰ ਦੱਸਦੀ ਹਾਂ। ਇਸ ਤਰ੍ਹਾਂ ਜੀ ਇੱਕ ਲੰਮਾ ਜਿਹਾ ਪੇਚਕਸ ਵੀ ਰੱਖ ਲਿਓ ਜੀ ਕੋਲੇ, ਜੋ ਇਹਨੂੰ ਘੋਲ ਨੂੰ ਬਣਾਉਣ ਦੇ ਵਿੱਚ ਆਪਣੀ ਹੈਲਪ ਕਰੂਗਾ ਜੀ। ਤੇ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ, ਠੀਕ ਹੈ ਜੀ। ਚਲੋ ਜੀ ਆਪਾਂ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ ਕੰਮ। ਤੇ ਜੀ ਆਪਾਂ ਲੈ ਲਏ 3 ਚਮਚੇ ਨੂਣ ਦੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲੈਣਾ ਡੈਟੋਲ।
3 ਕੁ ਚਮਚੇ ਜੀ ਤੁਸੀਂ ਇਹਦੇ ਲੈ ਲਿਓ। ਤੇ ਉਸ ਤੋਂ ਬਾਅਦ ਲੈਣਾ ਜੀ ਆਪਾਂ ਗੁਲਾਬ ਜਲ। 2 ਚਮਚੇ ਆਪਾਂ ਇਹਦੇ ਪਾ ਲਏ, ਠੀਕ ਹੈ ਜੀ। ਉਸ ਤੋਂ ਬਾਅਦ ਲੈਣਾ ਜੀ ਆਪਾਂ ਸ਼ੈਂਪੂ ਕਲੀਨਿਕ ਪਲੱਸ। ਇੱਕ ਹੀ ਪਾਊਚ ਪਾਉਣਾ ਜੀ ਸ਼ੈਂਪੂ ਦਾ ਇਹਦੇ ਵਿੱਚ, ਤੁਸੀਂ ਜ਼ਿਆਦਾ ਸ਼ੈਂਪੂ ਨਹੀਂ ਪਾਉਣਾ ਗਾ। ਤੇ ਫਿਰ ਇਹਨੂੰ ਥੋੜ੍ਹਾ ਜਿਹਾ ਹਿਲਾ ਲਓ ਜੀ ਇਸ ਤਰ੍ਹਾਂ। ਉਸ ਤੋਂ ਬਾਅਦ ਲੈਣੇ ਜੀ ਆਪਾਂ ਫਰਨੈਲ ਦੀਆਂ ਗੋਲੀਆਂ। 4 ਤੁਸੀਂ ਫਰਨੈਲ ਦੀਆਂ ਗੋਲੀਆਂ ਪਾ ਦਿਓ ਜੀ ਇਹਦੇ ਵਿੱਚ ਤੇ ਫਿਰ ਇਹਨੂੰ ਹਿਲਾ ਦਿਓ ਜੀ।
ਤੇ ਬਾਅਦ ਵਿੱਚ ਇਹਦਾ ਲਾ ਦਿਓ ਇਸ ਤਰ੍ਹਾਂ ਢੱਕਣ। ਤੇ ਇਹ ਪਲਾਸਟਿਕ ਦਾ ਡੱਬਾ ਤਾਂ ਲਿਆ ਸੀਗਾ ਜੀ, ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਕੱਢਣੀਆਂ ਜੀ ਮੋਰੀਆਂ, ਠੀਕ ਹੈ ਜੀ, ਉਹ ਵੀ ਮੈਂ ਤੁਹਾਨੂੰ ਦੱਸਦੇ ਹਾਂ। ਅਸੀਂ ਜੀ ਇੱਕ ਮੋਰੀ ਇਹਦੇ ਉੱਪਰ ਫਰੰਟ ਤੇ ਉੱਪਰ ਕੱਢਤੀ ਜੀ, ਇੱਕ ਇੱਥੇ ਕੱਢਤੀ ਜੀ। ਤੇ ਚਾਰੇ ਸਾਈਡਾਂ ਤੇ ਜੀ ਤੁਸੀਂ ਇਹ 'ਚ ਮੋਰੀਆਂ ਕੱਢ ਦਿਓ। ਆਹ ਸੀ ਜੀ, ਇੱਕ ਆਪਾਂ ਇਹ ਕੱਢਤੀ, ਇੱਕ ਆਹ ਸੀ ਤੇ ਇੱਕ ਆਹ ਸੀ, ਇੱਕ ਆਹ ਸੀ। ਆਪਾਂ ਚਾਰ ਮੋਰੀਆਂ ਕੱਢਤੀਆਂ ਜੀ ਇਹਦੇ ਵਿੱਚ। ਤੇ ਇਹਨੂੰ ਤੁਸੀਂ ਰਸੋਈ 'ਚ, ਲੌਬੀ ਦੇ ਮੇਨ ਗੇਟ 'ਤੇ, ਤੇ ਤੁਸੀਂ ਜਿੱਥੇ ਤੁਹਾਨੂੰ ਪਤਾ ਵੀ ਤੁਹਾਡੇ ਘਰ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਮੱਖੀਆਂ ਆਉਂਦੀਆਂ, ਤੁਸੀਂ ਉੱਥੇ ਇਹਨੂੰ ਰੱਖ ਸਕਦੇ ਹੋ। ਉੱਥੇ ਤੁਸੀਂ ਤਾਂ ਰੱਖ ਸਕਦੇ ਆ ਕਿਉਂਕਿ ਉੱਥੇ ਇਸ ਤਰ੍ਹਾਂ ਵੀ ਮੱਖੀਆਂ ਆਉਣ ਤੋਂ ਘੱਟ ਸਕਦੀਆਂ। ਇਹਦਾ ਕੋਈ ਨੁਕਸਾਨ ਨਹੀਂ। ਜਿੱਥੇ ਤੁਹਾਡੇ ਬੱਚੇ ਖੇਡਦੇ ਆ, ਉੱਥੇ ਵੀ ਤੁਸੀਂ ਇਹਨੂੰ ਉੱਚੀ ਥਾਂ 'ਤੇ ਰੱਖ ਸਕਦੇ ਹੋ ਤਾਂ ਕਿ ਤੁਹਾਡੇ ਬੱਚਿਆਂ ਕੋਲੇ ਵੀ ਜ਼ਿਆਦਾ ਮੱਖੀਆਂ ਨਾ ਆਉਣ। ਕਿਉਂਕਿ ਜੇ ਬੱਚੇ ਆਪਾਂ ਖੇਡਦੇ ਆ ਤੇ ਉੱਥੇ ਕਈ ਵਾਰੀ ਆਪਾਂ ਕੁਛ ਬੱਚਿਆਂ ਨੂੰ ਖਾਣ ਨੂੰ ਫੜਾ ਦਿੰਦੇ ਹਾਂ, ਉਹ ਡੁੱਲ੍ਹ ਜਾਂਦਾ ਉੱਥੇ, ਤੇ ਉਹ ਫਿਰ ਬੱਚਿਆਂ ਦੇ ਕੋਲੇ ਹੀ ਮੱਖੀਆਂ ਆ ਕੇ ਬਹਿ ਜਾਂਦੀਆਂ ਜੀ ਉੱਥੇ। ਤੇ ਤੁਸੀਂ ਜੇ ਇਹੋ ਜਿਹੀ ਚੀਜ਼ ਬਣਾ ਕੇ ਘਰ ਦੇ ਵਿੱਚ ਉੱਥੇ ਰੱਖ ਸਕਦੇ ਹੋ ਜਿੱਥੇ ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਮੱਖੀਆਂ ਆਉਂਦੀਆਂ ਜੀ, ਤੇ ਇਹਦਾ ਕੋਈ ਨੁਕਸਾਨ ਨਹੀਂ, ਸਾਰਿਆਂ ਨਾਲੋਂ ਵਧੀਆ ਜੀ ਚੀਜ਼ ਹੈ। ਤੇ ਮੇਰੀਆਂ ਭੈਣਾਂ ਜ਼ਰੂਰ ਕੋਸ਼ਿਸ਼ ਕਰਿਓ ਜੀ, ਇੱਕ ਵਾਰੀ ਵੀਡੀਓ ਨੂੰ ਦੇਖਿਓ ਤੇ ਦੱਸਿਓ ਤੁਹਾਨੂੰ ਸਾਡਾ ਇਹ ਪ੍ਰੋਜੈਕਟ ਕਿੱਦਾਂ ਦਾ ਲੱਗਿਆ ਜੀ। ਚਲੋ ਜੀ, ਫਿਰ ਆਪਾਂ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਓਕੇ ਜੀ, ਬਾਏ ਬਾਏ।